ਦੇਖੋ ਜੀ ਇੱਕ ਹਾਲ ਜਿਹਦੇ ਵਿੱਚ ਬਰਾਤ ਦਾ ਉਹ ਹੋਇਆ ਜੀ ਟੁਕਾ। ਬੜੀ ਚੰਗੀ ਸੋਚ ਵਾਲੇ ਲੋਕ, ਪਿੰਡ ਤਲਵੰਡੀ ਡੋਗਰਾਂ। ਔਰ ਆਓ ਨਾਲ ਹੀ ਅੰਦਰ ਵੜਦਿਆਂ ਆਹ ਫੋਟੋਆਂ ਜੀ ਮਹਾਰਾਜ ਸਾਹਿਬ ਦੀਆਂ, ਜੋ ਕਿ ਮੈਂ ਪਿਛਲੇ ਵੀਡੀਓ 'ਚ ਵੀ ਦਿਖਾ ਚੁੱਕਾ। ਇੱਧਰ ਸਾਰੀ ਉਹ ਬਿਲਕੁਲ ਵੈਸ਼ਨੂੰ ਬਰਾਤ ਹੈ ਔਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਭਾਈ ਸਾਹਿਬ ਨੇ ਸਾਡੇ ਭਾਈ ਕੁਲਦੀਪ ਸਿੰਘ ਜੀ ਰਾਗੀ ਸਾਹਿਬ, ਜਿਨ੍ਹਾਂ ਨਾਲ ਦਾਸ ਕਦੀ ਤਬਲਾ ਵੀ ਵਜਾਉਂਦਾ ਰਿਹਾ। ਹਾਂਜੀ ਭਾਈ ਸਾਹਿਬ,
ਖਾਲਸਾ ਵਾਹਿਗੁਰੂ ਫਤਿਹ।
ਅਤੇ ਆਹੋ ਵੀਰ ਜੀ ਤੁਹਾਨੂੰ ਵੀ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਮਹਾਰਾਜ, ਬਹੁਤ ਬਹੁਤ ਵਧਾਈਆਂ ਜੀ।
ਮੁਬਾਰਕਾਂ, ਧੰਨਵਾਦ ਜੀ ਬਾਬਾ ਜੀ।
ਇਹ ਵੀਰ ਜੀ ਹੁਣੀ ਲੈ ਕੇ ਆਏ ਆਪਣੇ ਆਪਣੇ ਬੇਟੇ ਦਾ ਵਿਆਹ ਨਾ ਭਾਜੀ?
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਹਾਂਜੀ, ਬੇਟੇ ਦਾ।
ਆਪ ਆਪਣਾ ਪਿੰਡ ਦਾ ਤੇ ਆਪਦਾ ਨਾਮ ਦੱਸੋ, ਮੈਂ ਭੇਜ ਰਿਹਾ ਵਾਂ ਕਿਸੇ ਨੂੰ, ਇਹ ਟੀਵੀ ਚੈਨਲ ਤੇ ਚੱਲਣੀ ਹੈ।
ਹਾਂਜੀ, ਠੀਕ ਹੈ ਜੀ। ਮੇ- ਮੇਰਾ ਨਾਮ ਮੇਰਾ ਨਾਮ ਗਿਆਨੀ ਹਰਜਿੰਦਰ ਸਿੰਘ ਅਟਾਰੀ, ਹੈੱਡ ਗ੍ਰੰਥੀ ਪਿੰਡ ਅਟਾਰੀ ਦੇ, ਤੇ ਮੇਰੇ ਬੇਟੇ ਦਾ ਵਿਆਹ ਹੈ ਕਾਕਾ ਹਰਵਿੰਦਰਪਾਲ ਸਿੰਘ ਦਾ, ਜ਼ਿਲ੍ਹਾ ਫਿਰੋਜ਼ਪੁਰ, ਮੱਲਾਂ ਰੋਡ ਤੇ,
ਹਾਂ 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 ਹਾਂ, ਜ਼ਿਲ੍ਹਾ ਫਿਰੋਜ਼ਪੁਰ, ਹਾਂ ਮੱਲਾਂ ਵਾਲਾ ਰੋਡ ਤੋਂ ਇਹ ਬਰਾਤ ਆਈ ਹੈ ਜੀ।
ਉੱਥੋਂ ਦੇ ਹੈੱਡ ਗ੍ਰੰਥੀ ਮੈਂ।
ਤੇ ਅੱਜ ਵੈਸ਼ਨੂੰ ਵਿਆਹ ਹੋ ਰਿਹਾ ਔਰ ਗੁਰਦੁਆਰੇ 'ਚ ਹੋ ਰਿਹਾ। ਮੈਂ ਸਾਰੀਆਂ ਤਸਵੀਰਾਂ ਤੇ ਹਾਲ ਦਿਖਾਇਆ ਤੇ ਲੋਕਾਂ ਨੂੰ ਮੈਸੇਜ ਪਾਇਆ ਕਿ ਲੋਕੋ ਪੈਲਸਾਂ ਦੇ ਖਰਚਿਆਂ ਤੋਂ ਬਚੋ ਤੇ ਇਹ ਸਾਦੇ ਵਿਆਹ ਕਰੋ, ਪੈਲਸਾਂ ਦੇ ਖਰਚਿਆਂ ਤੋਂ ਬਚੋ ਔਰ ਗੁਰਮਤਿ ਤੇ ਰੰਗੀ ਰੂਹਾਂ ਇੱਦਾਂ ਇੱਦਾਂ ਇਕੱਠੇ ਹੋ ਕੇ ਬੈਠਿਆ ਕਰੋ।
ਹਾਂਜੀ ਹਾਂਜੀ ਆਏ ਬੈਠੋ, ਹਾਂਜੀ ਹਾਂਜੀ।
ਮੈਂ ਆਉਣਾ, ਮੈਂ ਥੋੜ੍ਹਾ ਦਿਖਾ ਲਾਂ।
ਇਹ ਛੋਟਾ ਬ੍ਰਦਰ ਹੈ।
ਅੱਛਾ, ਤੁਸੀਂ ਛੋਟੇ ਭਾਈ ਹੋ,
ਹਾਂਜੀ ਹਾਂਜੀ, ਇਹ ਛੋ- ਵੱਡੇ ਭਰਾਤਾ ਜੀ।
ਉਹ ਵੱਡੇ ਭਾਈ ਸਾਹਿਬ ਨੇ।
ਹਾਂਜੀ, ਇਹ ਸਾਡੇ ਭਾ- ਵੱਡੇ ਭਾਈ ਆ ਜੀ, ਇਹ ਛੋਟੇ ਭਾਈ ਆ, ਠੀਕ ਹੈ ਜੀ, ਭਾਈ ਹਰਮੀਤ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ। ਇਹ ਸਾਰਾ ਵਿਆਹ ਜੀ ਜਿਹੜਾ ਤੁਹਾਨੂੰ ਮੈਂ ਵਿਖਾ ਰਿਹਾ ਵਾਂ, ਇਸ ਤਰ੍ਹਾਂ ਇਹ ਸਾਰਾ ਇਹਨਾਂ ਨੇ ਸਜਾਇਆ ਜੀ। ਦਾਸ ਭਾਈ ਗੁਰਦੇਵ ਸਿੰਘ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਤੁਹਾਨੂੰ ਦਰਸ਼ਨ ਕਰਾ ਰਿਹਾ। ਮੈਨੂੰ ਬਹੁਤ ਬੇਹੱਦ ਖੁਸ਼ੀ ਹੋ ਰਹੀ ਹੈ ਇਸ ਵਿਆਹ ਵਿੱਚ ਆ ਕੇ, ਕਿਉਂਕਿ ਆਨੰਦ ਆ ਰਿਹਾ। ਇਹੋ ਜਿਹਾ ਵਿਆਹ ਵੇਖਣ ਨੂੰ ਮੈਂ ਤਰਸਦਾ ਸੀਗਾ ਕਿ ਕੋਈ ਇੱਦਾਂ ਦਾ ਵਿਆਹ ਹੋਵੇ ਜਿੱਥੇ ਕੋਈ ਡੀਜੇ ਵੀ ਨਹੀਂ ਲੱਗਾ। ਵੇਖੋ ਹੈਰਾਨੀ ਵਾਲੀ ਗੱਲ ਹੈ, ਕੋਈ ਡੀਜੇ ਨਹੀਂ ਹੈ, ਕੇਵਲ ਗੁਰਮਤਿ ਵਿੱਚ ਰੰਗਿਆ ਵਿਆਹ ਹੋਏ। ਤੁਹਾਡਾ ਬੇੜਾ ਤੇਰੇ, ਮਜ਼ਾ ਆ ਗਿਆ ਵਿਆਹ ਵੇਖ ਕੇ। ਆਹਾ ਹਾ। ਹਾਂਜੀ ਭਾਜੀ, ਕਿੱਦਾਂ ਲੱਗ ਰਿਹਾ ਤੁਹਾਨੂੰ ਇਹ ਵਿਆਹ ਅੱਜ ਵਾਲਾ?
ਮੈਂ ਤੁਰਦਾ ਨਹੀਂ ਬੱਤੀ ਪੈਂਤੀ
ਨਹੀਂ ਨਹੀਂ, ਵਿਆਹ ਕਿੱਦਾਂ ਲੱਗ ਰਿਹਾ, ਮਜ਼ਾ ਆ ਰਿਹਾ ਕਿ ਨਹੀਂ ਇਹ ਵਿਆਹ?
ਹੈ?
ਮੈਂ ਕਿਹਾ ਆਨੰਦ ਆ ਰਿਹਾ ਵਿਆਹ ਦਾ ਪੂਰਾ।
ਵਿਆਹ ਕਰਨਾ ਤੁਰਦਾ ਨਹੀਂ ਗਾ, ਤੁਰਦਾ।
ਅੱਛਾ ਅੱਛਾ, ਕਿਆ ਬਾਤ, ਕਿਆ ਬਾਤ। ਅੱਛਾ, ਗੱਲ ਨਹੀਂ ਸਮਝ ਲੱਗਦੀ ਉਹਨਾਂ ਨੂੰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਸਮਝ ਲੱਗਦੀ। ਭੈਣੇ ਕਿਵੇਂ ਲੱਗ ਰਿਹਾ ਵਿਆਹ ਤੁਹਾਨੂੰ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਹੈਂ? ਹਾਂਜੀ ਗੁਰਮੁਖੋ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ। ਤੇ ਤੁਹਾਡੇ ਵੱਲੇ ਵੇਖ ਕੇ ਵੀ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਤੁਸੀਂ ਇੰਨੇ ਸੋਹਣੇ ਸਰੂਪ ਵਿੱਚ ਆਪਣੀ ਕਿਰਤ ਕਰਦੇ ਹੋ। ਹੈਂ, ਆਹ ਨਿੱਕਾ ਜਿਹਾ ਬੱਚਾ ਵੇਖੋ, ਵਾਹ ਵੀ ਵਾਹ। ਫਤਿਹ ਬੁਲਾ ਚੱਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਚੜ੍ਹਦੀ ਕਲਾ ਜੀ, ਠੀਕ ਹੋ? ਸ਼ੁਕਰ।
ਬਾਬਾ ਜੀ, ਤੁਸੀਂ ਨਿਰਮਲਪੁਰੀਆ ਜਾਂਦੇ ਰਹੇ ਨਾ?
ਹਾਂ ਭੈਣ ਜੀ, ਮੈਂ ਜਾਂਦਾ ਰਿਹਾ,
ਹਾਂਜੀ, ਅਸੀਂ ਨੇ ਉੱਥੇ ਹੀ ਸਿੱਖਿਆ।
ਬਹੁਤ ਜਾਂਦਾ ਰਿਹਾ ਜੀ। ਹਾਂਜੀ ਹਾਂਜੀ। ਮੇਰਾ ਕੰਮ ਸਿਰਫ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਉਣਾ ਕਿ ਕਿੱਦਾਂ ਨਾਲ ਨਾਲ ਪ੍ਰਚਾਰ ਹੈ, ਮਹਾਰਾਜ ਦੀਆਂ ਫੋਟੋ ਲੱਗੀਆਂ, ਪਰ ਨਾਲ ਨਾਲ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵਿਆਹ ਦੇ ਆਨੰਦ ਲੁੱਟੇ ਜਾ ਰਹੇ। ਔਰ ਆਨੰਦ ਕਾਰਜ ਇਹਨੂੰ ਕਹਿੰਦੇ ਆ, ਆਨੰਦ ਕਾਰਜ ਜਿਹਦੇ ਵਿੱਚ ਵੈਸ਼ਨੂੰ ਹੈ ਸਾਰਾ ਜਲ ਪਾਣੀ। ਧੰਨ ਗੁਰੂ ਰਾਮਦਾਸ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪੱਚੀ ਤਰੀਕ ਕਿਹੜਾ ਮਹੀਨਾ, ਜਨਵਰੀ, ਪੱਚੀ ਜਨਵਰੀ ਨੂੰ ਤਲਵੰਡੀ ਡੋਗਰਾ ਪਿੰਡ ਵਿੱਚ ਨੇੜੇ ਮਾਨਾਂਵਾਲਾ ਅੰਮ੍ਰਿਤਸਰ ਖੜੇ ਹਾਂ। ਔਰ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਜਿਸ ਬੱਚੇ ਦੀ ਮੈਰਿਜ ਆ ਉਹ ਖੜਾ ਹੋਇਆ। ਮੈਂ ਆਪ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਬਿਲਕੁਲ ਸਾਦਾ ਵਿਆਹ ਹੋ ਰਿਹਾ ਔਰ ਗੁਰਦੁਆਰਾ ਸਾਹਿਬ ਦੇ ਅੰਦਰ ਹੋ ਰਿਹਾ। ਮੈਂ ਨਾਲ ਤੁਹਾਨੂੰ ਹੋਰ ਵੀ ਵੀਡੀਓ ਕਲਿੱਪਸ ਬਣਾ ਕੇ ਭੇਜ ਰਿਹਾ। ਔਰ ਇਹ ਮੇਰਾ ਵੀਰ ਕੀਰਤਨੀਆ, ਇਹ ਮੇਰੇ ਵੀਰ ਭਾਈ ਸਾਹਿਬ ਗ੍ਰੰਥੀ ਸਾਹਿਬ ਪ੍ਰਚਾਰਕ, ਉਹਨਾਂ ਦਾ ਸੁਪੁੱਤਰ ਹੈ। ਇਹ ਵਿਆਹ ਕਰ ਰਹੇ ਬਿਲਕੁਲ ਸਾਦਾ। ਔਰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਕਿ ਜਿਵੇਂ ਤੁਸੀਂ ਮੇਰੇ ਪਿੱਛੇ ਇੱਧਰ ਦਿਖਾਓ, ਇਹ ਦੇਖ ਰਹੇ ਹੋ ਪਿੱਛੇ ਫੋਟੋਆਂ ਤੇ ਇੱਧਰ ਸਾਰੀ ਸੰਗਤ ਦਾ ਜਲ ਪਾਣੀ। ਇਸ ਤਰ੍ਹਾਂ ਸਾਧ ਸੰਗਤ ਆ ਪੁੱਤ ਨਾ ਗਿਆ ਥੋੜਾ ਜਿਹਾ। ਇਸ ਤਰ੍ਹਾਂ ਇਹ ਬੱਚੇ ਨੇ ਜਿਵੇਂ ਆਪਣੇ ਮਾਂ-ਬਾਪ ਨੂੰ ਆਖਿਆ ਕਿ ਸਾਦਾ ਵਿਆਹ ਹੋਣਾ ਚਾਹੀਦਾ ਤੇ ਇਹ ਸਾਦਾ ਵਿਆਹ ਹੋ ਰਿਹਾ। ਅਸੀਂ ਇਹ ਕਹਿਣਾ ਚਾਹੁੰਦੇ ਅੱਜ ਇਸ ਪਿੰਡ ਤੋਂ ਕਿ ਸਾਰੇ ਲੋਕ ਆਪਣੇ ਪੈਲਸਾਂ ਤੋਂ ਆਪਣਾ ਉਜਾੜਾ ਬੰਦ ਕਰਕੇ ਤੇ ਗੁਰਦੁਆਰਾ ਸਾਹਿਬ ਵਿੱਚ ਆ ਕੇ ਇੱਦਾਂ ਦੇ ਸਾਦੇ ਵਿਆਹ ਕਰੋ। ਔਰ ਜਿਸ ਤਰ੍ਹਾਂ ਇਹ ਫਿਰੋਜ਼ਪੁਰ ਤੋਂ ਕਿਹੜਾ ਪਿੰਡ ਆਪਣਾ ਵੀਰ?
ਪਿੰਡ ਅਟਾਰੀ।
ਪਿੰਡ ਅਟਾਰੀ। ਤੁਸੀਂ ਆਪਣਾ ਦੱਸੋ ਆਪ ਲਾਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਹੈ ਜੀ ਪਿੰਡ ਅਟਾਰੀ, ਮੱਲਾ ਰੋਡ, ਫਿਰੋਜ਼ਪੁਰ ਸ਼ਹਿਰ।
ਹਾਂ
ਉੱਥੋਂ ਦੇ ਪਿੰਡ ਅਟਾਰੀ ਦਾ ਹੈੱਡ ਗ੍ਰੰਥੀ ਹਾਂ ਮੈਂ।
ਹਾਂ
ਇਹ ਬੇਟਾ ਮੇਰਾ ਨਿਊਜ਼ੀਲੈਂਡ ਦੇ ਵਿੱਚ ਪੀਆਰ ਆ ਤੇ ਇਹਨੇ ਕਿਹਾ, ਡੈਡੀ, ਆਪਾਂ ਵਿਆਹ ਕਰਨਾ ਬਿਲਕੁਲ ਸਾਦਾ।
ਹਾਂ ਹਾਂ,
ਠੀਕ ਹੈ ਜੀ। ਮੈਂ ਕਿਹਾ, ਠੀਕ ਹੈ ਬੇਟਾ ਜੀ। ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ ਤੇ ਆਨੰਦ ਕਾਰਜ ਤੇ ਭਾਈ ਸਾਹਿਬ ਨੂੰ ਬੇਨਤੀ ਕੀਤੀ, ਭਾਈ ਸਾਹਿਬ ਗੁਰਦੇਵ ਸਿੰਘ ਜੀ ਹਾਜ਼ਰੀ ਲਵਾਉਣਗੇ, ਸੇਵਾ ਕਰਨਗੇ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਸਾਨੂੰ ਪ੍ਰਾਪਤ ਕਰਾਉਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਸਾਦੇ ਵਿਆਹ ਦੇ ਵਿੱਚ ਸਭ ਤੋਂ ਵੱਡਾ ਆਨੰਦ ਹੈ, ਇਹ ਕੀਤਾ ਜਾਵੇ।
ਸਾਦੇ ਵਿਆਹ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਇਸ ਕਾਰ ਤੇ ਬਰਾਤ ਆਈ ਹੈ ਜੀ ਉਹ ਅੱਜ ਫਿਰੋਜ਼ਪੁਰ ਤੋਂ ਤਲਵੰਡੀ ਡੋਗਰਾਂ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ। ਔਰ ਦੇਖੋ ਇਹ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਨੂੰ ਉਹਨਾਂ ਨੇ ਸ਼ਿੰਗਾਰ ਦਿੱਤਾ। ਔਰ ਇੱਧਰ ਸਾਰਾ ਹਲਵਾਈ ਜਿਹੜੇ ਆ ਉਹ ਲੱਗੇ ਹੋਏ ਆ। ਹਾਂਜੀ, ਇਸ ਸਾਈਡ ਤੇ ਔਰ ਸਾਰੇ ਪੰਜਾਬੀ ਬੰਦੇ ਆ ਔਰ ਬੜੇ ਹੀ ਬਹੁਤ ਹੀ ਵਧੀਆ ਸਿਰ ਢੱਕ ਕੇ ਇਹ ਕੰਮ ਸੇਵਾ ਨਿਭਾ ਰਹੇ ਆ। ਬੜਾ ਹੀ ਸ਼ਾਨਦਾਰ, ਬਹੁਤ ਸ਼ਾਨਦਾਰ ਵਿਆਹ। ਇਹ ਸਾਰਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਇਸ ਸਾਈਡ ਤੇ ਜੀ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.